ਸੋ ਸਤਿ ਸ਼੍ਰੀ ਅਕਾਲ ਜੀ, ਇੱਕ ਵੱਡੀ ਖਬਰ ਲੈ ਕੇ ਮੈਂ ਪਰਮਿੰਦਰ ਹਾਜ਼ਰ ਹਾਂ ਕਿ ਖੰਨਾ ਤੋਂ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਿ ਆਮ ਆਦਮੀ ਪਾਰਟੀ ਦੇ ਆਗੂ ਦਾ ਕਤਲ ਕਰ ਦਿੱਤਾ ਗਿਆ। ਅੱਜ ਬੀਤੀ ਸ਼ਾਮ ਦੀ ਇਹ ਜਿਹੜੀ ਘਟਨਾ ਦੱਸੀ ਜਾ ਰਹੀ ਹੈ, ਦੇਰ ਸ਼ਾਮ ਜਿਹੜਾ ਕਿ ਸਾਢੇ ਪੰਜ ਵਜੇ ਦੇ ਕਰੀਬ ਦਾ ਇਹ ਵਾਕਿਆ ਹੈ ਕਿ ਜਦੋਂ ਦੱਸਿਆ ਜਾ ਰਿਹਾ ਹੈ ਕਿ ਤਰਲੋਚਨ ਸਿੰਘ ਆਪਣੇ ਖੇਤਾਂ ਤੋਂ ਵਾਪਸ ਪਰਤ ਰਿਹਾ ਹੁੰਦਾ ਹੈ ਕਿ ਅਚਾਨਕ ਉਹਨਾਂ ਦੇ ਉੱਪਰ ਹਮਲਾਵਰ ਅਟੈਕ ਕਰ ਦਿੰਦੇ ਨੇ ਅਤੇ ਤਾਬੜਤੋੜ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੰਦੇ ਨੇ ਅਤੇ ਇੱਕ ਗੋਲੀ ਉਹਨਾਂ ਦੇ ਸਿਰ ਦੇ ਵਿੱਚ ਜਾ ਕੇ ਵੱਜੀ, ਦੂਸਰੀ ਪੇਟ ਦੇ ਵਿੱਚ ਲੱਗੀ ਅਤੇ ਮੌਕੇ ਤੇ ਹੀ ਜਿਹੜੀ ਕੀ ਹੈ ਆਮ ਆਦਮੀ ਲੀਡਰ ਜਿਹੜੇ ਹੈਗੇ ਨੇ ਉਹਨਾਂ ਦੀ ਜਾਨ ਨਿਕਲ ਗਈ। ਤਰਲੋਚਨ ਸਿੰਘ, ਉਹਨਾਂ ਦੀ ਉਮਰ ਜਿਹਨਾਂ ਦੀ ਹੈਗੀ ਆ ਉਹ ਪੰਜਾਹ ਸਾਲ ਦੇ ਕਰੀਬ ਦੱਸੀ ਜਾ ਰਹੀ ਹੈ, ਜੋ ਕਿ ਆਮ ਆਦਮੀ ਪਾਰਟੀ ਦੇ ਕਿਸਾਨ ਵਿੰਗ ਦੇ ਸਰਗਰਮ ਜਿਹੜੇ ਕਿ ਆਗੂ ਸਨ ਅਤੇ ਉਹਨਾਂ ਦੇ ਵੱਲੋਂ ਕਾਫੀ ਲੰਮੇ ਸਮੇਂ ਤੋਂ ਆਮ ਆਦਮੀ ਪਾਰਟੀ ਦੇ ਵਿੱਚ ਜਿਹੜੀ ਆਪਣੀ ਸਰਗਰਮ ਭੂਮਿਕਾ ਨਿਭਾਈ ਜਾ ਰਹੀ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿਹੜਾ ਕਿ ਇਹ ਪਿੰਡ ਹੈਗਾ ਇਕਲਾਹਾ, ਜਿੱਥੇ ਕਿ ਇਹ ਦੇਰ ਸ਼ਾਮ ਦੀ ਘਟਨਾ ਦੱਸੀ ਜਾ ਰਹੀ ਹੈਗੀ ਅਤੇ ਉਸ ਤੋਂ ਬਾਅਦ ਪੂਰੇ ਇਲਾਕੇ ਦੇ ਵਿੱਚ ਕਾਫੀ ਦਹਿਸ਼ਤ ਭਰਿਆ ਮਾਹੌਲ ਹੈ, ਜਿਸ ਤੋਂ ਬਾਅਦ ਹੁਣ ਵੱਖ-ਵੱਖ ਜਿਹੜੇ ਕਿ ਆਗੂ ਹੈਗੇ ਨੇ ਉਹ ਮੌਕੇ ਵਾਰਦਾਤ ਦੇ ਉੱਪਰ ਪਹੁੰਚਣੇ ਸ਼ੁਰੂ ਹੋ ਚੁੱਕੇ ਨੇ ਅਤੇ ਇਸ ਮਾਮਲੇ ਨੂੰ ਲੈ ਕੇ ਸਾਡੇ ਨਾਲ ਜਿਹੜੀ ਗੱਲਬਾਤ ਵੀ ਕਰਨਗੇ ਸਾਡੇ ਨਾਲ ਜਿਹੜੇ ਕਿ ਆਮ ਆਦਮੀ ਪਾਰਟੀ ਦੇ ਜਿਹੜੇ ਕਿ ਵਿਧਾਇਕ ਹੈਗੇ ਨੇ, ਇਸ ਸਮੇਂ ਉਹ ਮੌਕੇ ਤੇ ਮੌਜੂਦ ਤਰਨਪ੍ਰੀਤ ਸੋਂਦ ਹੈਗੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸੋ ਸਰ, ਕਦੋਂ ਦਾ ਇਹ ਵਾਕਿਆ ਦੱਸਿਆ ਜਾ ਰਿਹਾ ਜਦੋਂ ਆਮ ਆਦਮੀ ਪਾਰਟੀ ਦੇ ਜਿਹੜੇ ਕਿ ਇਹ ਕਿਸਾਨ ਵਿੰਗ ਦੇ ਜਿਹੜੇ ਕਿ ਆਗੂ ਸਨ ਉਹ ਇਸ ਤਰ੍ਹਾਂ ਦੇ ਨਾਲ ਮੌਤ ਦੇ ਘਾਟ ਉਤਾਰ ਦਿੱਤੇ ਹਨ, ਕੁਝ ਮਾਮਲੇ ਬਾਰੇ ਪਤਾ ਚੱਲ ਸਕਿਆ? ਸੋ ਹਾਲਾਂਕਿ ਕੁਝ ਕਾਰਨਾਂ ਕਰਕੇ ਜਿਹੜਾ ਕਿ ਨੈਟਵਰਕ ਦੀ ਪ੍ਰੋਬਲਮ, ਪਰ ਆਪਾਂ ਜਿਹੜੀ ਇਸ ਪੂਰੇ ਖਬਰ ਦੇ ਉੱਪਰ ਪੂਰੀ ਤਹਿ ਤੱਕ ਜਾਣ ਦੀ ਕੋਸ਼ਿਸ਼ ਜ਼ਰੂਰ ਕਰਾਂਗੇ ਅਤੇ ਪੂਰੇ ਮਾਮਲੇ ਦੀ ਤਹਿਕੀਕਾਤ ਕਰਾਂਗੇ ਕਿ ਕਿਸ ਤਰ੍ਹਾਂ ਦੇ ਨਾਲ ਇਹ ਵਾਕਾ ਵਾਪਰਿਆ ਤੇ ਕੀ ਵਜ੍ਹਾ ਰਹੀ ਹੈ। ਇਸ ਸੰਬੰਧੀ ਜਿਹੜੀ ਕਿ ਵਧੇਰੇ ਅਪਡੇਟ ਲਈ ਨਾਲ ਗੱਲਬਾਤ ਵੀ ਕਰਾਂਗੇ। ਸੋ ਪੂਰਾ ਇਹ ਮਾਮਲਾ ਜਿਹੜਾ ਕਿ ਅੱਜ ਬੀਤੀ ਸ਼ਾਮ ਦਾ ਦੱਸਿਆ ਜਾ ਰਿਹਾ, ਜਦੋਂ ਕਿ ਤਰਲੋਚਨ ਸਿੰਘ ਨੇ ਆਪਣੇ ਖੇਤਾਂ ਤੋਂ ਵਾਪਸ ਆ ਰਹੇ ਹੁੰਦੇ ਨੇ ਤਾਂ ਉਦੋਂ ਇਹ ਅਚਾਨਕ ਉਹਨਾਂ ਦੇ ਉੱਪਰ ਅਟੈਕ ਕਰ ਦਿੱਤਾ ਜਾਂਦਾ ਹੈ ਅਤੇ ਅਜਿਹੇ ਦੇ ਵਿੱਚ ਉਹਨਾਂ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਹਾਲਾਂਕਿ ਪੂਰੇ ਮਾਮਲੇ ਦੀ ਜਿਹੜੀ ਹੈ ਗੰਭੀਰਤਾ ਦੇ ਨਾਲ ਜਾਂਚ ਪੜਤਾਲ ਕੀਤੀ ਜਾ ਰਹੀ ਹੈ ਅਤੇ ਪੂਰੇ ਮਾਮਲੇ ਦੀ ਤਹਿਕੀਕਾਤ ਲਗਾਤਾਰ ਜਾਰੀ ਹੈ। ਜਿਸ ਤਰ੍ਹਾਂ ਦੇ ਨਾਲ ਇਹ ਘਟਨਾ ਵਾਪਰੀ ਹੈ, ਸੁਰੱਖਿਆ ਇੰਤਜ਼ਾਮਾਂ ਦੇ ਉੱਪਰ ਜਿਹੜਾ ਕਿ ਸਵਾਲ ਉੱਠਣਾ ਵੀ ਉਹ ਲਾਜ਼ਮੀ ਹੈ। ਸੋ ਵਧੇਰੇ
ਨੜਿਨਵੇਂ ਇੱਕ ਸੌ ਅੜਤਾਲੀ ਇਕਿਆਸੀ।
ਸੋ ਵਧੇਰੇ ਜਿਹੜੀ ਕਿ ਗੱਲਬਾਤ ਲਈ ਸਾਡੇ ਜਿਹੜੇ ਕਿ ਵੱਖ-ਵੱਖ ਆਗੂ ਹੈਗੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਆਖਿਰਕਾਰ ਵਜ੍ਹਾ ਕੀ। ਹਾਲਾਂਕਿ ਇਹ ਪੁਰਾਣੀ ਰੰਜਿਸ਼ ਦਾ ਮਾਮਲਾ ਦੱਸਿਆ ਜਾ ਰਿਹਾ ਹੈ ਕਿ ਪੁਰਾਣੀ ਰੰਜਿਸ਼ ਨੂੰ ਲੈ ਕੇ ਇਹ ਜਿਹੜੀ ਕਿ ਵਾਰਦਾਤ ਵਾਪਰੀ ਹੋ ਸਕਦੀ ਹੈ ਅਤੇ ਪੂਰੇ ਮਾਮਲੇ ਜਿਹੜੀ ਕਿ ਤਫਤੀਸ਼ ਹੈ ਹੁਣ ਪੁਲਿਸ ਕਰ ਰਹੀ ਹੈਗੀ ਹੈ। ਸੋ ਮੌਕੇ ਵਾਰਦਾਤ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੇ ਕਰਾਂ ਕਿ ਜਦੋਂ ਇਹ ਹਮਲਾ ਹੁੰਦਾ ਹੈ ਤਾਂ ਉਸ ਹਮਲੇ ਦੇ ਵਿੱਚ ਜਿਹੜਾ ਕੀ ਹੈ ਆਮ ਆਦਮੀ ਪਾਰਟੀ ਦੇ ਆਗੂ ਸਨ ਤਰਲੋਚਨ ਸਿੰਘ, ਉਹ ਜਿਹੜੇ ਕਿ ਇਸ ਸੰਸਾਰ ਤੋਂ ਰੁਖਸਤ ਕਰ ਦਿੱਤੇ ਜਾਂਦੇ ਨੇ, ਯਾਨੀ ਕਿ ਗੋਲੀ ਲੱਗਣ ਤੋਂ ਬਾਅਦ ਉਹਨਾਂ ਦੀ ਮੌਤ ਹੋ ਜਾਂਦੀ ਹੈ। ਹਾਲਾਂਕਿ ਇਹ ਇਹ ਪੂਰਾ ਘਟਨਾਕ੍ਰਮ ਜੋ ਵਾਪਰਿਆ ਹੈ ਉਹ ਖੰਨਾ ਦੇ ਪਿੰਡ ਇਕਲਾਹਾ ਦੇ ਵਿੱਚ ਵਾਪਰਿਆ, ਜਿਸ ਤੋਂ ਬਾਅਦ ਪੂਰੇ ਇਲਾਕੇ ਦੇ ਵਿੱਚ ਦਹਿਸ਼ਤ ਭਰਿਆ ਮਾਹੌਲ ਹੈ। ਮਿਲੀ ਜਾਣਕਾਰੀ ਦੇ ਮੁਤਾਬਕ ਜਿਹੜਾ ਕਿ ਤਰਲੋਚਨ ਸਿੰਘ ਨੇ ਆਪਣੇ ਖੇਤਾਂ ਤੋਂ ਵਾਪਸ ਘਰ ਪਰਤ ਰਹੇ ਹੁੰਦੇ ਨੇ ਕਿ ਇਹ ਜਿਹੜਾ ਕਿ ਰਸਤੇ ਦੇ ਵਿੱਚ ਵਾਰਦਾਤ ਨੂੰ ਅੰਜਾਮ ਦੇ ਦਿੱਤਾ ਜਾਂਦਾ ਹੈ ਅਤੇ ਹੁਣ ਪੂਰੀ ਪੁਲਿਸ ਪੂਰੇ ਮਾਮਲੇ ਦੀ ਜਿਹੜੀ ਜਾਂਚ ਪੜਤਾਲ ਦੇ ਵਿੱਚ ਜੁਟੀ ਹੋਈ ਹੈ। ਸੋ ਵੱਖ-ਵੱਖ ਥਾਵਾਂ ਤੋਂ ਜਿਹੜੇ ਕਿ ਲੀਡਰ ਨੇ ਆਮ ਆਦਮੀ ਪਾਰਟੀ ਦੇ, ਉਹ ਵੀ ਘਟਨਾ ਵਾਲੀ ਥਾਂ ਦੇ ਉੱਪਰ ਪਹੁੰਚਣੇ ਸ਼ੁਰੂ ਹੋ ਗਏ ਨੇ ਤੇ ਪਰਿਵਾਰਿਕ ਮੈਂਬਰਾਂ ਤੱਕ ਜਿਹੜੀ ਹੈ ਉਹ ਪਹੁੰਚ ਕੀਤੀ ਜਾ ਰਹੀ ਹੈ। ਇਸ ਦੀ ਦੁੱਖ ਦੀ ਘੜੀ ਦੇ ਵਿੱਚ ਜਿਹੜਾ ਕਿ ਪਰਿਵਾਰ ਨੂੰ ਇਨਸਾਫ ਦਿਵਾਉਣ ਦਾ ਭਰੋਸਾ ਦਿੱਤਾ ਜਾ ਰਿਹਾ। ਸੋ ਵੱਡੀ ਵਾਰਦਾਤ ਵਾਪਰੀ ਹੈ ਪੰਜਾਬ ਦੇ ਵਿੱਚ, ਜਿੱਥੇ ਕਿ ਆਮ ਆਦਮੀ ਪਾਰਟੀ ਦੇ ਜਿਹੜੇ ਲੀਡਰ ਹੈਗੇ ਨੇ ਉਹਨਾਂ ਦੀ ਜਿਹੜੀ ਹੱਤਿਆ ਕਰ ਦਿੱਤੀ ਗਈ ਹੈ। ਸੋ ਖੰਨਾ ਤੋਂ ਸਾਡੇ ਜਿਹੜੇ ਕਿ ਪੱਤਰਕਾਰ ਨੇ ਉਹ ਵੀ ਸਾਡੇ ਨਾਲ ਫੋਨ ਲਾਈਨ ਦੇ ਉੱਪਰ ਮੌਜੂਦ ਨੇ, ਪਰਮਜੀਤ ਸਿੰਘ ਧੀਮਾਨ। ਸੋ ਪਰਮਜੀਤ ਜੀ, ਕਦੋਂ ਦਾ ਇਹ ਵਾਕਿਆ ਦੱਸਿਆ ਜਾ ਰਿਹਾ ਤੇ ਕਦੋਂ ਕੀ ਵਜ੍ਹਾ ਕੀ ਰਹੀ ਹੈ ਇਸ ਪੂਰੇ ਘਟਨਾਕ੍ਰਮ ਦੇ ਪਿੱਛੇ?
ਪਰਮਿੰਦਰ ਜੀ, ਇਹ ਅੱਜ ਕਰੀਬ ਸ਼ਾਮੀ ਛੇ ਵਜੇ ਦੀ ਘਟਨਾ ਹੈ ਜੀ ਇਹ।
ਜੀ।
ਤਰਲੋਚਨ ਸਿੰਘ ਡੀਸੀ ਜਿਹੜੇ ਕਿ ਆਮ ਆਦਮੀ ਪਾਰਟੀ ਕਿਸਾਨ ਵਿੰਗ ਦੇ ਪ੍ਰਧਾਨ ਸਨ ਤੇ ਹਲਕਾ ਵਿਧਾਇਕ ਜਿਹੜੇ ਨੇ ਤਰਨਪ੍ਰੀਤ ਸਿੰਘ ਸੌਂਦ, ਉਹਨਾਂ ਦੇ ਬਹੁਤ ਨਜ਼ਦੀਕੀ ਸਨ। ਇਹਨਾਂ ਦੇ ਜਿਹੜੇ ਪੁੱਤਰ ਨੇ ਹਰਪ੍ਰੀਤ ਸਿੰਘ, ਉਹ ਵੀ ਇਕਲਾਹਾ ਸੁਸਾਇਟੀ ਦੇ ਜਿਹੜੇ ਪ੍ਰਧਾਨ ਨੇ ਉਹਨਾਂ ਉਹਨਾਂ ਦੱਸਿਆ ਕਿ ਵੀ ਜਦੋਂ ਉਹਨਾਂ ਨੂੰ ਫੋਨ ਆਇਆ ਤੇ ਉਹ ਪਿੰਡ ਦੇ ਵਿੱਚ ਖੇਤਾਂ ਵੱਲ ਗਏ ਸੀ ਤੇ ਜਦੋਂ ਵਾਪਸ ਜਦੋਂ ਆ ਰਹੇ ਤੇ ਕਿਸੇ ਦਾ ਫੋਨ ਆਇਆ ਵੀ ਕਿ ਐਕਸੀਡੈਂਟ ਹੋ ਗਿਆ।
ਜੀ,
ਜਦੋਂ ਉਹਨਾਂ ਨੇ ਜਾ ਕੇ ਦੇਖਿਆ ਤਾਂ ਉਹਨਾਂ ਦੇ ਪਿਤਾ ਜੀ ਜਿਹੜੇ ਕਿ ਉਹ ਸਕੂਟਰੀ ਦੇ ਨੇੜੇ ਨਜ਼ਦੀਕ ਹੀ ਗਿਰੇ ਪਏ ਸੀ ਤੇ ਉਹਨਾਂ ਦੇ ਨਿਸ਼ਾਨ, ਸੱਟ ਦੇ ਨਿਸ਼ਾਨ ਜਾਂ ਐ ਸਮਝ ਲਓ ਵੀ ਜਿਵੇਂ ਗੋਲੀਆਂ ਦੇ ਨਿਸ਼ਾਨ ਲੱਗੇ ਹੁੰਦੇ ਆ, ਜ਼ਖਮ ਸੀ ਜਿਹੜੇ ਦੋ ਸਿਰ ਦੇ ਨੇੜੇ ਸੀਗੇ ਤੇ ਇੱਕ ਪੇਟ ਦੇ ਨੇੜੇ ਸੀਗਾ। ਜਦੋਂ ਉਹਨਾਂ ਨੂੰ ਸਿਵਲ ਹਸਪਤਾਲ ਲਿਆਂਦਾ ਤਾਂ ਖੰਨਾ ਸਿਵਲ ਹਸਪਤਾਲ ਐਮਰਜੈਂਸੀ ਵਿਭਾਗ ਦੇ ਡਾਕਟਰਾਂ ਨੇ ਉਹਨਾਂ ਨੂੰ ਮ੍ਰਿਤਕ ਐਲਾਨ ਦਿੱਤਾ ਜੀ।
ਪੂਰੇ ਘਟਨਾਕ੍ਰਮ ਦੇ ਉੱਪਰ ਪਰਿਵਾਰਿਕ ਮੈਂਬਰਾਂ ਦਾ ਬਿਆਨ ਸਾਹਮਣੇ ਆਇਆ, ਪਰਿਵਾਰਿਕ ਮੈਂਬਰਾਂ ਦਾ ਕੀ ਕਹਿਣਾ ਕਿ ਕਿਉਂ ਇਹ ਜਿਹੜੀ ਕਿ ਵਾਰਦਾਤ ਵਾਪਰੀ ਹੋ ਸਕਦੀ ਹੈ, ਕੀ ਕੋਈ ਪੁਰਾਣੀ ਰੰਜਿਸ਼ ਸੀ ਜਾਂ ਕੋਈ ਹੋਰ ਇਸ ਦੇ ਪਿੱਛੇ ਕਾਰਨ ਦੱਸਿਆ ਗਿਆ?
ਭਾਵੇਂ ਕਿ ਉਹ ਨਹੀਂ ਦੱਸ ਰਹੇ ਜੀ, ਪਰ ਪਰੰਤੂ ਇਹ ਜਿਹੜੇ ਡੀਸੀ ਨੇ, ਤਰਲੋਚਨ ਸਿੰਘ ਡੀਸੀ, ਜਿਹੜੇ ਮੈਂਬਰ ਪੰਚਾਇਤ ਸਰਪੰਚੀ ਦੀ ਲੋੜ ਵੀ ਇਲੈਕਸ਼ਨ ਵੀ ਲੜ ਲੜੇ ਨੇ ਪਿਛਲੀ ਵਾਰ, ਤੇ ਇਸ ਵਾਰ ਵੀ ਜਿਹੜੀਆਂ ਨਜ਼ਦੀਕੀ ਸਰਪੰਚ ਦੀਆਂ ਇਲੈਕਸ਼ਨ ਆ ਰਹੀਆਂ ਨੇ ਉਹਨਾਂ ਵੱਲੋਂ ਉਹ ਪ੍ਰਮੁੱਖ ਦਾਅਵੇਦਾਰ ਸੀ, ਤੇ ਕਿਉਂਕਿ ਵਿਧਾਇਕ ਦੇ ਮੌਜੂਦਾ ਵਿਧਾਇਕ ਦੇ ਨਜ਼ਦੀਕੀ ਸੀ, ਤੇ ਇਸ ਸਮੇਂ ਉਹ ਉਹਨਾਂ ਵੱਲੋਂ ਪੂਰੀ ਤਿਆਰੀ ਕੀਤੀ ਜਾ ਰਹੀ ਸੀ ਤੇ ਲੋਕਾਂ ਦੇ ਨਾਲ ਪੂਰਾ ਤਾਲਮੇਲ ਸੀ। ਪਰ ਅੱਜ ਜਦੋਂ ਖੇਤਾਂ ਵੱਲੋਂ ਆ ਰਹੇ ਸੀ ਤਾਂ ਉਹਨਾਂ ਦਾ ਕੀ ਕਿਹੜੇ ਲੋਕਾਂ ਨਾਲ ਕੀ ਗੱਲਬਾਤ ਹੋਈ ਇਹ ਅਜੇ ਤੱਕ ਨਹੀਂ ਪਤਾ ਲੱਗਿਆ। ਪਰ ਪੁਲਿਸ ਜਿਹੜਾ ਪੁਲਿਸ ਜ਼ਿਲ੍ਹਾ ਖੰਨਾ ਦੇ ਐਸਪੀ ਤੇ ਡੀਐਸਪੀ ਤੇ ਹੋਰ ਅਧਿਕਾਰੀ ਜਿਹੜੇ ਨੇ, ਆਲਾ ਅਧਿਕਾਰੀ ਨੇ, ਉਹ ਇਕਲਾਹਾ ਪਿੰਡ ਦੇ ਵਿੱਚ ਜਿਹੜੇ ਸੀਸੀਟੀਵੀ ਕੈਮਰੇ ਲੱਗੇ ਹੋਏ ਨੇ ਉਹਨਾਂ ਦੀ ਛਾਣਬੀਣ ਕਰ ਰਹੇ ਨੇ ਜੀ।
ਹੂੰ ਜੀ ਇਹ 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 ਪੂਰਾ ਘਟਨਾਕ੍ਰਮ ਕਦੋਂ ਵਾਪਰਿਆ ਤੇ ਇਹਦੇ ਵਿੱਚ ਜਿਹੜਾ ਕਿ ਕਿੰਨੀ ਦੂਰੀ ਦੱਸੀ ਜਾ ਰਹੀ ਹੈ ਘਰ ਤੋਂ ਇਹ ਘਟਨਾ ਵਾਲੀ ਥਾਂ ਦੀ ਕਿ ਜਿੱਥੇ ਜਿਹੜਾ ਕਿ ਤਰਲੋਚਨ ਸਿੰਘ ਦੀ ਹੱਤਿਆ ਕੀਤੀ ਗਈ ਹੈ?
ਇਹ ਘਰ ਤੋਂ ਕਰੀਬ ਇੱਕ ਡੇਢ ਕਿਲੋਮੀਟਰ ਦੂਰ ਹੈ ਜੀ, ਤੇ ਕਿਉਂਕਿ ਇਹ ਪਿੰਡ ਦੇ ਦੂਸਰੇ ਪਾਸੇ ਰਹਿੰਦੇ ਨੇ ਤੇ ਇਹ ਘਟਨਾ ਜਿਹੜੀ ਹੈ ਪਿੰਡ ਦੇ ਅੰਦਰ ਨਜ਼ਦੀਕ ਗੁਰਦੁਆਰਾ ਸਾਹਿਬ ਆ ਛੇਵੀਂ ਪਾਤਸ਼ਾਹੀ ਦਾ, ਉਹਦੇ ਨਜ਼ਦੀਕ ਇਹ ਇਹਨਾਂ ਦੇ ਖੇਤ ਨੇ ਜਿਸ ਪਾਸੇ, ਉਸ ਪਾਸੇ ਉਹ ਆ ਰਹੇ ਸੀਗੇ ਸੂਏ ਤੋਂ।
ਹੂੰ ਹੂੰ
ਜਦੋਂ ਇਹ ਪਿੰਡ ਵੱਲ ਨੂੰ ਅੰਦਰ ਐਂਟਰ ਹੋਏ ਤਾਂ ਉਹਦੇ ਨਜ਼ਦੀਕ ਹੀ ਇਹ ਘਟਨਾ ਵਾਪਰੀ ਹੈ ਜੀ।
ਹਾਲਾਂਕਿ ਪਰਮਜੀਤ ਜੀ, ਦੇਖਿਆ ਜਾਵੇ ਤਾਂ ਪੰਜ ਤੋਂ ਛੇ ਵਜੇ ਦੇ ਵਿੱਚ ਦੀ ਇਹ ਜਿਹੜੀ ਵਾਰਦਾਤ ਦੱਸੀ ਜਾ ਰਹੀ ਹੈ, ਉਸ ਸਮੇਂ ਕਾਫੀ ਦਿਨ ਚੜ੍ਹਿਆ ਹੁੰਦਾ ਹੈ ਕਿ ਲੋਕਾਂ ਦੇ ਵੱਲੋਂ ਹਮਲਾਵਰਾਂ ਦੀ ਜਿਹੜੀ ਆ ਉਹ ਬਿਲਕੁਲ ਜਿਹੜੀ ਕਿ ਸ਼ਨਾਖਤ ਨਹੀਂ ਕੀਤੀ ਗਈ।
ਹਾਂਜੀ,
ਪ੍ਰਤੱਖਦਰਸ਼ੀਆਂ ਦੇ ਨਾਲ ਕੁਝ ਜਿਹੜਾ ਕਿ ਇਹ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, ਉਹਨਾਂ ਦਾ ਕਹਿਣਾ ਕਿੰਨੇ ਕੇ ਹਮਲਾਵਰ ਸਨ ਜਿਨ੍ਹਾਂ ਦੇ ਵੱਲੋਂ ਇਹ ਵਾਰਦਾਤ ਕੀਤੀ ਗਈ ਹੈ ਤੇ ਕਿੰਨੇ ਫਰਾਰ ਹੋਏ ਸਨ?
ਜ਼ਿਲ੍ਹਾ ਪੁਲਿਸ ਵੱਲੋਂ ਜੀ ਇਸ ਸੰਬੰਧੀ ਦੱਸਿਆ ਗਿਆ ਕਿ ਪੁਲਿਸ ਇਸ ਸਾਰੇ ਮਾਮਲੇ ਨੂੰ ਗੰਭੀਰਤਾ ਨਾਲ ਲੈ ਰਹੀ ਹੈ ਤੇ ਇਸ ਸੰਬੰਧ ਦੇ ਵਿੱਚ ਪੁਲਿਸ ਵੱਲੋਂ ਕਹਿੰਦੇ ਘਟਨਾ ਦੇ ਜਿਹੜੇ ਆਰੋਪੀ ਨੇ ਉਹਨਾਂ ਨੂੰ ਜਲਦੀ ਕਾਬੂ ਕਰ ਲਿਆ ਜਾਊਗਾ, ਪਰ ਲੋਕਾਂ ਦੇ ਪਿੰਡ ਦੇ ਲੋਕਾਂ ਵੱਲੋਂ ਅਜੇ ਇਸ ਸੰਬੰਧੀ ਕੋਈ ਪ੍ਰਤੀਕਿਰਿਆ ਨਹੀਂ ਆਈ।
ਹੂੰ ਹੂੰ ਸੋ ਪਰਿਵਾਰਿਕ ਮੈਂਬਰਾਂ ਦਾ ਹਾਲੇ ਤੱਕ ਕੋਈ ਪ੍ਰਤੀਕਰਮ ਸਾਹਮਣੇ ਨਹੀਂ ਆਇਆ।
ਪਰਿਵਾਰਕ ਮੈਂਬਰ ਇਹੀ ਕਹਿ ਰਹੇ ਨੇ ਜੀ ਸਾਡੀ ਕਿਸੇ ਨਾਲ ਕੋਈ ਰੰਜਿਸ਼ ਨਹੀਂ ਸੀ, ਪਰ ਜੇ ਦੇਖਿਆ ਜਾਵੇ ਤਾਂ ਜਿਹੜੀ ਕਿਉਂਕਿ ਇਲੈਕਸ਼ਨ ਆ, ਪਿੰਡਾਂ ਦੀ ਇਲੈਕਸ਼ਨਾਂ ਪੰਜਾਬ ਦੇ ਮਾਹੌਲ ਦੇ ਵਿੱਚ ਦੇਖਿਆ ਜਾਵੇ ਤਾਂ ਜਿਹੜੀਆਂ ਪੰਚਾਇਤੀ ਚੋਣਾਂ ਉਹਦੇ ਸੰਬੰਧ ਵਿੱਚ ਹਰੇਕ ਪਿੰਡ ਦੇ ਵਿੱਚ ਜਿਹੜੀ ਗੁੱਟਬੰਦੀ ਬਣੀ ਹੋਈ ਹੈ ਜੀ।
ਹੂੰ ਸੋ ਸ਼ੁਕਰੀਆ ਗੱਲਬਾਤ ਕਰਨ ਲਈ। ਤੁਸੀਂ ਅਪਡੇਟ ਜਿਹੜੀ ਹੈ ਪੂਰੀ ਖਬਰ ਦੇ ਉੱਪਰ ਬਣਾਏ ਰੱਖਿਓ, ਦੁਬਾਰਾ ਤੁਹਾਡੇ ਨਾਲ ਜਿਹੜੀ ਰੁਖ ਕਰਾਂਗੇ। ਸੋ ਪੂਰਾ ਜਿਹੜਾ ਕਿ ਘਟਨਾਕ੍ਰਮ ਹੈਗਾ ਪੰਜ ਤੋਂ ਛੇ ਵਜੇ ਦੇ ਕਰੀਬ ਦਾ ਇਹ ਦੱਸਿਆ ਜਾ ਰਿਹਾ, ਜਦੋਂ ਕਿ ਪਿੰਡ ਇਕਲਾਹਾ ਦੇ ਵਿੱਚ ਇਹ ਵੱਡੀ ਵਾਰਦਾਤ ਵਾਪਰਦੀ ਹੈ ਅਤੇ ਵਾਰਦਾਤ ਦੇ ਵਿੱਚ ਜਿਹੜਾ ਕਿ ਗੋਲੀਆਂ ਚੱਲਦੀਆਂ ਹੈਗੀਆਂ, ਤਾਬੜਤੋੜ ਗੋਲੀਆਂ ਦੇ ਵਿੱਚ ਜਿਹੜਾ ਕੀ ਹੈ ਤਰਲੋਚਨ ਸਿੰਘ ਦੀ ਜਾਨ ਚਲੀ ਜਾਂਦੀ ਹੈ, ਜੋ ਕਿ ਆਮ ਆਦਮੀ ਪਾਰਟੀ ਦੇ ਕਿਸਾਨ ਵਿੰਗ ਦੇ ਜਿਹੜੇ ਕਿ ਉਹ ਆਗੂ ਦੱਸੇ ਜਾ ਰਹੇ ਨੇ ਅਤੇ ਕਾਫੀ ਲੰਮੇ ਸਮੇਂ ਤੋਂ ਸਰਗਰਮ ਸਨ ਆਮ ਆਦਮੀ ਪਾਰਟੀ ਦੇ ਵਿੱਚ। ਪਰ ਇਸ ਤਰ੍ਹਾਂ ਦੀਆਂ ਜਿਹੜੀਆਂ ਘਟਨਾਵਾਂ ਵਾਪਰਦੀਆਂ ਨੇ ਉਹ ਕਿਤੇ ਨਾ ਕਿਤੇ ਸੁਰੱਖਿਆ ਪ੍ਰਬੰਧਾਂ ਦੇ ਉੱਪਰ ਵੀ ਸਵਾਲ ਜ਼ਰੂਰ ਖੜੇ ਕਰਦੀਆਂ ਨੇ। ਪਰ ਪੁਲਿਸ ਦਾ ਕਹਿਣਾ ਕਿ ਆਰੋਪੀ ਜਿਹੜੇ ਹੈਗੇ ਨੇ ਉਹਨਾਂ ਨੂੰ ਹਰਗਿਜ਼ ਬਖਸ਼ਿਆ ਨਹੀਂ ਜਾਵੇਗਾ ਅਤੇ ਪੂਰੇ ਮਾਮਲੇ ਦੀ ਤਹਿਕੀਕਾਤ ਕੀਤੀ ਜਾਵੇਗੀ। ਸੋ ਜਿਸ ਤਰ੍ਹਾਂ ਦੇ ਨਾਲ ਪੂਰੇ ਮਾਮਲੇ ਦੀ ਵਿੱਚ ਅਪਡੇਟ ਸਾਹਮਣੇ ਆਈ ਹੈ, ਗੱਲਬਾਤ ਕਰਾਂਗੇ। ਸਾਡੇ ਨਾਲ ਜਿਹੜੇ ਕਿ ਵਿਧਾਇਕ ਹੈਗੇ ਨੇ ਤਰਨਪ੍ਰੀਤ ਸਿੰਘ ਸੋਂਦ ਮੌਕੇ ਦੇ ਉੱਪਰ ਮੌਜੂਦ ਨੇ। ਸੋ ਐਮਐਲਏ ਸਾਹਿਬ, ਇਹ ਕੀ ਵਜ੍ਹਾ ਦੱਸੀ ਜਾ ਰਹੀ ਜੋ ਕਿ ਤੁਹਾਡੇ ਕਰੀਬੀ ਦੱਸੇ ਜਾ ਰਹੇ ਨੇ ਤਰਲੋਚਨ ਸਿੰਘ, ਉਹਨਾਂ ਦੀ ਇਸ ਤਰ੍ਹਾਂ ਦੇ ਨਾਲ ਦਿਨ ਦਿਹਾੜੇ ਹੱਤਿਆ ਕੀਤੀ ਗਈ ਹੈ?
ਅਹ ਤਰਲੋਚਨ ਸਿੰਘ ਡੀਸੀ ਸਾਡੇ ਬਹੁਤ ਜ਼ਿਆਦਾ ਨੇੜੇ ਸੀਗੇ ਜੀ।
ਜੀ।
ਸਾਡੇ ਕਿਸਾਨ ਵਿੰਗ ਦੇ ਖੰਨੇ ਤੋਂ ਆਮ ਆਦਮੀ ਪਾਰਟੀ ਦੇ ਸਾਡੇ ਸਿਰਕੱਢ ਆਗੂ ਸੀਗੇ।
ਜੀ।
ਕੋਈ ਜਿੰਨੀ ਕੁ ਹਾਲੇ ਤੱਕ ਇਨਫੋਰਮੇਸ਼ਨ ਮੈਨੂੰ ਪਤਾ ਲੱਗੀ ਹੈ, ਛੇ ਕੁ ਵਜੇ ਦੇ ਕਰੀਬ ਸਾਡੇ ਇੱਕ ਸਾਥੀ ਸੁਖਦੀਪ ਸਿੰਘ, ਜਿਹੜੇ ਤਰਲੋਚਨ ਸਿੰਘ ਡੀਸੀ ਦੇ ਨਾਲ ਹਰ ਸਮੇਂ ਰਹਿੰਦੇ ਸੀ, ਉਹਨਾਂ ਦਾ ਮੈਨੂੰ ਕਾਲ ਆਈ ਸੀ।
ਜੀ
ਮੈਂ ਆਊਟ ਆਫ ਸਟੇਟ ਸੀਗਾ, ਪੰਜਾਬ ਤੋਂ ਕਿਤੇ ਬਾਹਰ ਸੀ।
ਜੀ।
ਅੱਜ ਸੁਬਾਹ ਹੀ ਮੈਂ ਗਿਆ ਸੀ ਤੇ ਉਹਨਾਂ ਨੇ ਜਦ ਮੈਨੂੰ ਦੱਸੀ ਵੀ ਇਹ ਪੂਰੇ ਘਟਨਾ ਘਟੀ ਹੈ, ਤਾਂ ਨਾਲ ਦੀ ਨਾਲ ਮੈਂ ਐਸਐਸਪੀ ਅਸ਼ਵਨੀ ਗੋਟਿਆਲ ਜੀ ਨਾਲ ਗੱਲ ਕੀਤੀ, ਡੀਜੀਪੀ ਸਾਹਿਬ ਨਾਲ ਗੱਲ ਕੀਤੀ ਤੇ ਸਾਰੇ ਡੀਐਸਪੀ ਸਾਹਿਬਾਨ ਤੇ ਐਸਐਚਓ ਸਾਹਿਬਾਨ, ਸਾਰੇ ਪੁਲਿਸ ਔਨ ਟੋਜ਼ ਹੈ।
ਜੀ। ਹੂੰ ਜੀ।
ਔਰ ਉਮੀਦ ਹੈ ਕੋਈ ਜਿੰਨੇ ਕੁ ਇਨਫੋਰਮੇਸ਼ਨ ਪਤਾ ਲੱਗੀ ਹੈ, ਕੋਈ ਨਿੱਜੀ ਰੰਜਿਸ਼ ਦਾ ਮਾਮਲਾ ਸਾਹਮਣੇ ਆ ਰਿਹਾ ਹੈ।
ਹੂੰ
ਖੁੱਲ੍ਹ ਕੇ ਹਲੇ ਇਨਵੈਸਟੀਗੇਸ਼ਨ ਦਾ ਪਾਰਟ ਹੈ, ਕੱਲ੍ਹ ਤੱਕ ਪਤਾ ਲੱਗ ਜੂਗਾ, ਕਿਉਂਕਿ ਪੁਲਿਸ ਬਹੁਤ ਜ਼ਿਆਦਾ ਮੁਸਤੈਦੀ ਨਾਲ ਲੱਗੀ ਹੋਈ ਹੈ।
ਸੋ ਇੱਥੇ ਪੂਰੇ ਮਾਮਲੇ ਦੇ ਵਿੱਚ ਪੁਲਿਸ ਦੀ ਮੁੱਢਲੀ ਜਾਂਚ ਦੇ ਵਿੱਚ ਕੀ ਕੁਝ ਸਾਹਮਣੇ ਆਇਆ ਕਿ ਕਿੰਨੇ ਹਮਲਾਵਰ ਸਨ, ਕਿੰਨੀਆਂ ਜਿਹੜੀਆਂ ਗੋਲੀਆਂ ਚਲਾਈਆਂ ਗਈਆਂ, ਕੁਝ ਪਤਾ ਚੱਲ ਸਕਿਆ?
ਉਮੀਦ ਪੁਲਿਸ ਕਾਫੀ ਨੇੜੇ ਪਹੁੰਚ ਚੁੱਕੀ ਹੈ ਜੀ। ਦੇਖੋ, ਮੈਂ ਬਿਫੋਰ ਕੋਈ ਸਾਡੇ ਹੱਥ ਦੇ ਵਿੱਚ, ਦੇਖੋ ਅਸੀਂ ਪੁਖਤਾ ਕਿਸੇ ਉਹਦੇ ਤੱਕ ਜਾਣਕਾਰੀ ਤੱਕ ਪਹੁੰਚੀ ਹੈ, ਕੁਛ ਹੀ ਘੰਟਿਆਂ ਦਾ ਮਸਲਾ ਰਹਿ ਗਿਆ ਇਹ, ਤੇ ਆਜੂਗਾ ਸਾਹਮਣੇ, ਕੋਈ ਨਿੱਜੀ ਰੰਜਿਸ਼ ਦਾ ਮਾਮਲਾ ਸਾਹਮਣੇ ਆ ਰਿਹਾ।
ਜੀ। ਹੂੰ ਜੀ।
ਤੇ ਫਾਈਨਲੀ ਜਾਣੀ ਕਿ ਉਮੀਦ ਹੈ ਕਿ ਜਦੋਂ ਇਹ ਕੇਸ ਕਰੈਕ ਹੋ ਗਿਆ ਫਿਰ ਪਤਾ ਲੱਗ ਜੂਗਾ ਜੀ ਕੌਣ ਸੀਗੇ ਉਹ ਬੰਦੇ।
ਸੋ ਕਦੋਂ ਤੋਂ ਤਰਲੋਚਨ ਸਿੰਘ ਜਿਹੜੇ ਕਿ ਆਮ ਆਦਮੀ ਪਾਰਟੀ ਦੇ ਵਿੱਚ ਸਰਗਰਮ ਸਨ, ਕਿੰਨੇ ਸਮੇਂ ਤੋਂ ਉਹ ਆਮ ਆਦਮੀ ਪਾਰਟੀ ਨਾਲ ਜੁੜੇ ਹੋਏ ਸਨ?
ਸਾਡੇ ਨਾਲ ਇਹਨਾਂ ਦਾ ਪਿਆਰ ਤਾਂ ਬਹੁਤ ਪੁਰਾਣਾ ਸੀ, ਪਰ ਸਾਨੂੰ ਦੋ ਹਜ਼ਾਰ ਵੀਹ ਇੱਕੀ ਤੋਂ ਤਰਲੋਚਨ ਸਿੰਘ ਡੀਸੀ ਸਾਹਿਬ ਸਾਡੇ ਨਾਲ ਬਹੁਤ ਜ਼ਿਆਦਾ ਮਤਲਬ ਹਰ ਐਕਟੀਵਿਟੀ ਦੇ ਵਿੱਚ ਅੱਗੇ ਹੋ ਕੇ ਪਾਰਟੀਸਪੇਟ ਕਰਦੇ ਸੀਗੇ ਤੇ ਬਹੁਤ ਹੀ ਕਾਬਲ ਤੇ ਬਿਹਤਰੀਨ ਇਨਸਾਨ ਸੀਗੇ ਤਰਲੋਚਨ ਸਿੰਘ ਡੀਸੀ ਜੀ।
ਹੂੰ ਹੂੰ ਜੀ।
ਉਹਨਾਂ ਦਾ ਪੂਰਾ ਪਰਿਵਾਰ ਸਾਡੇ ਨਾਲ, ਅਸੀਂ ਉਹਨਾਂ ਨਾਲ ਬਹੁਤ ਜ਼ਿਆਦਾ ਜਾਣੀ ਕਿ ਚੰਗੇ ਸੰਬੰਧ ਸੀ ਸਾਡੇ ਆਪਸ ਦੇ ਵਿੱਚ।
ਹੂੰ ਸੋ ਜਦੋਂ ਤੁਹਾਡੇ ਇਸ ਤਰ੍ਹਾਂ ਨਾਲ ਕਰੀਬੀ ਦੱਸੇ ਜਾਂਦੇ ਨੇ, ਕਦੇ ਜ਼ਿਕਰ ਕੀਤਾ ਇਸ ਪੂਰੇ ਮਾਮਲੇ ਨੂੰ ਲੈ ਕੇ ਕਿ ਮੇਰੇ ਨਾਲ ਇਸ ਬੰਦੇ ਦੀ ਰੰਜਿਸ਼ ਹੈਗੀ ਜਾਂ ਕੁਝ ਇਸ ਤਰ੍ਹਾਂ ਦੇ ਨਾਲ, ਉਹਨਾਂ ਨੇ ਕਦੇ ਕੁਝ ਤੁਹਾਡੇ ਨਾਲ ਜ਼ਿਕਰ ਕੀਤਾ?
ਉਹਨਾਂ ਨੇ ਕਦੇ ਜ਼ਿਕਰ ਵੀ ਨਹੀਂ ਕੀਤਾ, ਨਾ ਕਦੇ ਕਦੇ ਕੋਈ ਆਹੀ ਜੀ ਉਹਨਾਂ ਨੇ ਜੇ ਕੋਈ ਗੱਲਬਾਤ ਹੁੰਦੀ ਕਦੇ ਦੱਸਦੇ ਵੀ ਸਾਡੇ ਕਿਸੇ ਸਾਥੀਆਂ ਨਾਲ, ਕਿਉਂਕਿ ਬੀਇੰਗ ਏ ਪੋਲੀਟੀਕਲ ਪਾਰਟੀ 'ਚ ਹੋਣ ਦੇ ਨਾਤੇ ਉਹਨਾਂ ਨੇ ਕਦੇ ਕਿਸੇ ਸਾਡੇ ਸਾਥੀ ਨਾਲ ਵੀ ਜ਼ਿਕਰ ਨਹੀਂ ਕੀਤਾ।
ਜੀ। ਸੋ ਸੋ ਹੁਣ
ਤੇ ਜੇ ਕਦੇ ਜ਼ਿਕਰ ਕਰਦੇ ਤਾਂ ਸ਼ਾਇਦ ਮਤਲਬ ਕੋਈ ਹੱਲ ਨਿਕਲ ਸਕਦਾ ਹੁੰਦਾ, ਪਰ ਉਹਨਾਂ ਨੇ ਕਦੇ ਗੱਲ ਕੀਤੀ ਨਹੀਂ ਹੈ।
ਹੂੰ ਸੋ ਹੁਣ ਤੁਸੀਂ ਪਰਿਵਾਰ ਨਾਲ ਮਿਲੇ ਹੋ, ਉਹਨਾਂ ਦਾ ਕੀ ਕਹਿਣਾ ਪੂਰੇ ਘਟਨਾਕ੍ਰਮ ਦੇ ਉੱਪਰ?
ਪਰਿਵਾਰ ਬੜਾ ਸਦਮੇ 'ਚ ਹੈ ਜੀ, ਹਲੇ ਤਾਂ ਉਹ ਗੱਲ ਕਰਨ ਦੇ ਉਹਦੇ 'ਚ ਨਹੀਂ ਹੈਗੇ, ਹਾਲਾਤਾਂ 'ਚ ਹੀ ਹੈ ਨਹੀਂ।
ਹੂੰ ਜੀ।
ਤੇ
ਚਲੋ।
ਬਾਕੀ ਦੇਖੋ ਹੁਣ ਕੱਲ੍ਹ ਨੂੰ ਪੋਸਟਮਾਰਟਮ ਹੋਊਗਾ ਬੋਡੀ ਦਾ, ਕੱਲ੍ਹ ਨੂੰ ਪਤਾ ਲੱਗ ਪਾਊਗਾ ਜੀ ਅਸਲੀ ਜਾਣਕਾਰੀ ਵੀ ਕੀ।
ਸੋ ਸੋ ਕਿੱਥੇ ਕਿੱਥੇ ਉਹਨਾਂ ਦੇ ਗੋਲੀ ਲੱਗੀ, ਕੁਝ ਜਿਹੜਾ ਕਿ ਡਾਕਟਰਾਂ ਦੀ ਰਿਪੋਰਟ ਦੇ ਮੁਤਾਬਕ ਜੇ ਗੱਲ ਕੀਤੀ ਜਾਵੇ, ਕਿੰਨੇ ਫਾਇਰ ਲੱਗੇ ਨੇ ਤਰਲੋਚਨ ਸਿੰਘ ਦੇ?
ਦੇਖੋ, ਕਹਿੰਦੇ ਨੇ ਵੀ ਦੋ ਜਗ੍ਹਾ ਤੇ ਮਤਲਬ ਕਿ ਲੱਗੇ ਨੇ, ਇੱਕ ਇੱਕ ਹੈਡ ਇੰਜਰੀ ਹੋਈ ਹੈ ਤੇ ਇੱਕ ਪੇਟ ਦੇ ਵਿੱਚ ਲੱਗੀ ਹੈ ਜੀ।
ਤੇ ਉਹਨਾਂ ਦੀ ਮੌਕੇ ਤੇ ਹੋ ਗਈ ਸੀ ਡੈਥ ਜਾਂ ਫਿਰ ਜਿਹੜਾ ਕਿ ਇਲਾਜ ਲਈ ਹਸਪਤਾਲ ਲਿਜਾਇਆ ਗਿਆ ਉੱਥੇ ਉਹਨਾਂ ਦੀ?
ਇਹ ਇਹ ਇਨਵੈਸਟੀਗੇਸ਼ਨ ਦਾ ਪਾਰਟ ਹੈ ਜੀ, ਇਹ ਕੱਲ ਪੋਸਟਮਾਰਟਮ 'ਚ ਪਤਾ ਲੱਗੂਗਾ ਵੀ ਕਦੋਂ ਤੇ ਕਿੰਨੇ ਵਜੇ ਉਹਨਾਂ ਦੀ ਡੈਥ ਹੋਈ ਹੈ।
ਜੀ ਜੀ ਸੋ ਸ਼ੁਕਰੀਆ ਸ਼ੁਕਰੀਆ ਸੋਮ ਸਾਹਿਬ, ਤੁਸੀਂ ਸਾਡੇ ਨਾਲ ਗੱਲਬਾਤ ਕੀਤੀ ਹੈ।
ਹਾਂਜੀ।
ਸੋ ਬਾਕੀ ਪੂਰੇ ਮਾਮਲੇ ਜਿਹੜੀ ਹੈ ਪੁਲਿਸ ਇਨਵੈਸਟੀਗੇਸ਼ਨ ਕਰ ਰਹੀ ਹੈਗੀ ਹੈ ਤੇ ਕੱਲ ਤੱਕ ਜਿਹੜਾ ਕਿ ਪੂਰਾ ਕੇਸ ਤੋਂ ਪਰਦਾ ਉੱਠ ਜਾਵੇਗਾ ਕਿ ਆਖਰਕਾਰ ਕੌਣ ਇਸ ਕਤਲਕਾਂਡ ਦੇ ਪਿੱਛੇ ਦਾ ਮਾਸਟਰਮਾਈਂਡ ਤੇ ਉਸ ਦੀ ਜਿਹੜੀ ਹੈ ਕੀ ਰੰਜਿਸ਼ ਸੀਗੀ ਅਤੇ ਆਖਰਕਾਰ ਕੀ ਵਜ੍ਹਾ ਰਹੀ ਹੈ ਜੋ ਇਸ ਤਰ੍ਹਾਂ ਦੇ ਨਾਲ ਦਿਨ ਦਿਹਾੜੇ ਕਿਸਾਨ ਆਗੂ ਤਰਲੋਚਨ ਸਿੰਘ ਦਾ ਕਤਲ ਕੀਤਾ ਗਿਆ। ਫਿਲਹਾਲ ਪੁਲਿਸ ਮਾਮਲੇ ਦੀ ਜਿਹੜੀ ਹੈ ਉਹ ਡੂੰਘਾਈ ਨਾਲ ਇਨਵੈਸਟੀਗੇਸ਼ਨ ਕਰ ਰਹੀ ਹੈ। ਸੋ ਹੁਣ ਤੱਕ ਦੀ ਜਿਹੜੀ ਜਾਂਚ ਰਿਪੋਰਟ ਦੇ ਵਿੱਚ ਪਤਾ ਲੱਗਿਆ ਕਿ ਐਕਟਿਵਾ ਦੇ ਉੱਪਰ ਸਵਾਰ ਹੋ ਕੇ ਤਰਲੋਚਨ ਸਿੰਘ ਜਿਹੜੇ ਉਹ ਖੇਤ ਤੋਂ ਵਾਪਸ ਆ ਰਹੇ ਹੁੰਦੇ ਨੇ ਘਰ ਦੇ ਵੱਲ, ਕਿ ਰਸਤੇ ਦੇ ਵਿੱਚ ਹੀ ਜਿਹੜਾ ਕਿ ਸਾਢੇ ਪੰਜ ਤੋਂ ਛੇ ਵਜੇ ਦੇ ਕਰੀਬ ਇਹ ਜਿਹੜਾ ਕਿ ਘਟਨਾ ਵਾਪਰ ਜਾਂਦੀ ਹੈ, ਗੋਲੀਆਂ ਦੇ ਨਾਲ ਭੁੰਨ ਦਿੱਤਾ ਜਾਂਦਾ ਕਿਸਾਨ।